ਬੱਸ ਵਿੱਚ ਬੈਠੀ ਮਾਤਾ ਰੋ ਰਹੀ ਸੀ। ਨਾਲ ਬੈਠੀਆਂ ਸਵਾਰੀਆਂ ਨੇ ਉਸ ਤੋਂ ਰੋਣ ਦਾ ਕਾਰਨ ਪੁੱਛਿਆ, ਪਰ ਉਹ ਕੁਝ ਨਾ ਬੋਲੀ। ਇੰਨੇ ਨੂੰ ਟਿਕਟਾਂ ਕੱਢਦਾ ਹੋਇਆ ਕੰਡਕਟਰ ਉਸਦੇ ਕੋਲ ਆਇਆ ਤੇ ਉਸ ਨੂੰ ਪੁੱਛਣ ਲੱਗਿਆ, "ਮਾਤਾ, ਕਿਉਂ ਰੋ ਰਹੇ ਹੋ?" ਉਹ ਫਿਰ ਵੀ ਮਾਤਾ ਕੁਝ ਨਾ ਬੋਲੀ। ਫਿਰ ਕੰਡਕਟਰ ਨੂੰ ਇੱਕ ਗੱਲ ਸੁੱਝੀ। ਉਸਨੇ ਮਾਤਾ ਦੇ ਹੱਥ ਵਿੱਚ ਫੜਿਆ ਇੱਕ ਝੋਲਾ ਉਸਨੂੰ ਫਰੋਲਣਾ ਸ਼ੁਰੂ ਕਰ ਦਿੱਤਾ। ਜਿਉਂ ਹੀ ਕੰਡਕਟਰ ਨੇ ਮਾਤਾ ਦਾ ਝੋਲਾ ਫਰੋਲਿਆ ਤਾਂ ਕੰਡਕਟਰ ਦੇ ਰੌਂਗਟੇ ਖੜ੍ਹੇ ਹੋ ਗਏ। ਆਖਰ ਕੀ ਸੀ ਮਾਤਾ ਦੇ ਝੋਲੇ ਵਿੱਚ ਅਜਿਹਾ ਜੋ ਦੇਖ ਕੇ ਕੰਡਕਟਰ ਤੇ ਸਾਰੀਆਂ ਸਵਾਰੀਆਂ ਦੇ ਰੌਂਗਟੇ ਖੜ੍ਹੇ ਹੋ ਗਏ। ਸਭ ਦੇ ਹੋਸ਼ ਉੱਡ ਗਏ ਸੀ। ਸਵੇਰੇ 7 ਵਜੇ ਦਾ ਟਾਈਮ ਸੀ। ਇੱਕ ਬੁੱਢੀ ਮਾਤਾ ਬੱਸ ਅੱਡੇ 'ਤੇ ਖੜ੍ਹੀ ਸੀ। ਹੋਰ ਵੀ ਬਹੁਤ ਸਾਰੀਆਂ ਸਵਾਰੀਆਂ ਖੜ੍ਹੀਆਂ ਸੀ। ਉਸ ਬੁੱਢੀ ਮਾਤਾ ਦੇ ਹੱਥ ਵਿੱਚ ਇੱਕ ਝੋਲਾ ਫੜਿਆ ਹੋਇਆ ਸੀ। ਕਦੇ ਉਹ ਝੋਲੇ ਨੂੰ ਉਸ ਹੱਥ ਵਿੱਚ ਫੜਦੀ ਤੇ ਕਦੇ ਦੂਜੇ ਹੱਥ ਵਿੱਚ, ਕਦੇ ਉਸ ਝੋਲੇ ਨੂੰ ਦੂਸਰੇ ਹੱਥ ਵਿੱਚ ਫੜ ਲੈਂਦੀ। ਅੱਡੇ 'ਤੇ ਸਰਕਾਰੀ ਮੁਲਾਜ਼ਮ ਵੀ ਖੜ੍ਹੇ ਹੋਏ ਸੀ, ਕੁਝ ਟੀਚਰ ਵੀ ਸੀ, ਕੁਝ ਪੁਲਿਸ ਵਾਲੇ ਵੀ ਸੀ ਤੇ ਕੁਝ ਬੈਂਕ ਮੁਲਾਜ਼ਮ ਵੀ ਸੀ। ਸਾਰੇ ਮੁਲਾਜ਼ਮਾਂ ਨੇ ਸਵੇਰੇ 7 ਵਾਲੀ ਬੱਸ ਚੜ੍ਹਨਾ ਸੀ, ਪਰ ਉਹ ਬੁੱਢੀ ਮਾਤਾ ਨੇ ਵੀ ਉਸੇ ਬੱਸ 'ਤੇ ਚੜ੍ਹਨਾ ਸੀ। ਕਈ ਲੜਕੀਆਂ ਮਾਤਾ ਦੇ ਵੱਲ ਵੇਖ ਰਹੀਆਂ ਸੀ। ਇੰਨੀ ਬੁੱਢੀ ਮਾਤਾ ਹੈ, ਸਵੇਰੇ-ਸਵੇਰੇ ਕਿੱਥੇ ਤਿਆਰ ਹੋ ਕੇ ਆਈ ਹੋਵੇਗੀ, ਕਿੱਥੇ ਇਸਨੇ ਜਾਣਾ ਹੈ, ਆਪਦੇ ਮਨ ਵਿੱਚ ਸੋਚ ਰਹੀਆਂ ਸੀ। ਉਹ ਮਾਤਾ ਬੜੀ ਉਦਾਸ ਸੀ। ਉਹ ਕਦੇ ਉਸ ਬੰਨੇ ਦੇਖਦੀ, ਕਦੇ ਦੂਸਰੇ ਬੰਨੇ ਦੇਖ ਰਹੀ ਸੀ। ਇੰਨੇ ਨੂੰ ਬੱਸ ਆ ਗਈ ਤੇ ਸਾਰੀਆਂ ਸਵਾਰੀਆਂ ਦੌੜ ਕੇ ਬੱਸ ਵਿੱਚ ਚੜ੍ਹਨ ਲੱਗੀਆਂ। ਉਹ ਬੁੱਢੀ ਮਾਤਾ ਵੀ ਬੱਸ ਵਿੱਚ ਬੈਠ ਗਈ ਸੀ। ਕੁਝ ਮੁੰਡਿਆਂ ਨੇ ਮਾਤਾ ਨੂੰ ਸੀਟ ਦੇ ਦਿੱਤੀ ਕਿ ਮਾਤਾ, ਤੁਸੀਂ ਬੈਠ ਜਾਓ, ਕੋਈ ਨਾ, ਆਪਾਂ ਤਾਂ ਖੜ੍ਹੇ ਹੋ ਕੇ ਵੀ ਚਲੇ ਜਾਵਾਂਗੇ। ਮਾਤਾ ਬੱਸ ਦੇ ਵਿੱਚ ਬੈਠ ਰਹੀ। ਚਲਦੀ-ਚਲਦੀ ਬੱਸ ਵਿੱਚ 5-7 ਕਿਲੋਮੀਟਰ ਹੀ ਗਈ ਹੋਊਗੀ ਕਿ ਮਾਤਾ ਰੋਣ ਲੱਗ ਗਈ। ਰੋਂਦੀ-ਰੋਂਦੀ ਮਾਤਾ ਦੀ ਆਵਾਜ਼ ਉੱਚੀ ਹੁੰਦੀ ਜਾ ਰਹੀ ਸੀ। ਮਾਤਾ ਨੂੰ ਪਤਾ ਨਹੀਂ ਕੀ ਹੋ ਗਿਆ ਸੀ। ਨਾਲ ਅਗਲੀ ਪਿਛਲੀ ਸੀਟ 'ਤੇ ਬੈਠੀਆਂ ਸਵਾਰੀਆਂ ਹੈਰਾਨ ਹੋ ਗਈਆਂ ਸੀ। ਇੱਕ ਦੋ ਨੇ ਤਾਂ ਮਾਤਾ ਤੋਂ ਪੁੱਛਿਆ ਵੀ ਕੀ ਗੱਲ ਹੋ ਗਈ ਬੇਬੇ ਜੀ, ਕਿਉਂ ਰੋ ਰਹੇ ਹੋ? ਪਰ ਮਾਤਾ ਕੁਝ ਨਾ ਬੋਲੀ। ਫਿਰ ਬੱਸ ਦੀਆਂ ਸਾਰੀਆਂ ਸਵਾਰੀਆਂ ਵੀ ਪਰੇਸ਼ਾਨ ਹੋ ਰਹੀਆਂ ਸੀ, ਕਿਉਂਕਿ ਸਵੇਰੇ-ਸਵੇਰੇ ਇਸ ਤਰ੍ਹਾਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਹਰ ਕਿਸੇ ਦਾ ਮਨ ਪਰੇਸ਼ਾਨ ਹੋ ਜਾਂਦਾ। ਸਵਾਰੀਆਂ ਨੇ ਮਾਤਾ ਦੇ ਆਲੇ-ਦੁਆਲੇ ਝੁੰਡ ਬਣਾ ਲਿਆ ਸੀ। ਸਾਰੇ ਮਾਤਾ ਤੋਂ ਪੁੱਛ ਰਹੇ ਸੀ, ਕੀ ਗੱਲ ਹੋ ਗਈ ਮਾਤਾ ਜੀ? ਪਰ ਮਾਤਾ ਕੁਝ ਵੀ ਨਹੀਂ ਬੋਲ ਰਹੀ ਸੀ। ਇੰਨੇ ਨੂੰ ਕੰਡਕਟਰ ਟਿਕਟਾਂ ਕੱਢਦਾ ਹੋਇਆ ਮਾਤਾ ਦੇ ਕੋਲੇ ਆਇਆ ਤੇ ਉਹ ਮਾਤਾ ਨੂੰ ਪੁੱਛਣ ਲੱਗਿਆ, ਮਾਤਾ, ਕਿਉਂ ਰੋ ਰਹੀ ਆਂ? ਫਿਰ ਮਾਤਾ ਕੁਝ ਵੀ ਨਹੀਂ ਬੋਲੀ। ਫਿਰ ਉਹ ਕਹਿਣ ਲੱਗਿਆ, ਲੱਗਦਾ ਭਾੜੇ ਵਾਸਤੇ ਪੈਸੇ ਨਹੀਂ ਹੋਣੇ ਮਾਤਾ, ਇਹ ਬੱਸ ਸਰਕਾਰੀ ਨਹੀਂ, ਪ੍ਰਾਈਵੇਟ ਹੈ, ਇਸ ਦੇ ਵਿੱਚ ਤਾਂ ਕਿਰਾਇਆ ਲੱਗਦਾ ਹੀ ਹੈ। ਪਰ ਤੂੰ ਰੋਣਾ ਨਹੀਂ, ਕੋਈ ਨਹੀਂ, ਤੂੰ ਵੀ ਮੇਰੀ ਮਾਂ ਵਰਗੀ ਹੈਂ। ਚੱਲ ਕੋਈ ਨਹੀਂ, ਤੇਰੀ ਟਿਕਟ ਮੈਂ ਆਪੇ ਆਪਦੇ ਪੱਲੋਂ ਕੱਟ ਦੇਵਾਂਗਾ। ਪਰ ਮਾਤਾ ਤਾਂ ਅਜੇ ਵੀ ਚੁੱਪ ਨਹੀਂ ਹੋ ਰਹੀ ਸੀ। ਹੁਣ ਸਮਝ ਨਹੀਂ ਆਉਂਦੀ ਸੀ ਕਿ ਮਾਤਾ ਕਿਉਂ ਰੋ ਰਹੀ ਹੈ। ਕੰਡਕਟਰ ਬਾਰ-ਬਾਰ ਮਾਤਾ ਨੂੰ ਪੁੱਛ ਰਿਹਾ ਸੀ, ਮਾਤਾ, ਰੋਣ ਦਾ ਕਾਰਨ ਦੱਸੇ ਤਾਂ ਸਾਨੂੰ ਪਤਾ ਲੱਗੇ। ਉਸਨੇ ਡਰਾਈਵਰ ਦੇ ਕੋਲੋਂ ਪਾਣੀ ਦੀ ਬੋਤਲ ਚੱਕੀ ਤੇ ਮਾਤਾ ਨੂੰ ਪੀਣ ਲਈ ਕਿਹਾ। ਮਾਤਾ ਨੇ ਘੁੱਟ ਪਾਣੀ ਪੀਤੀ, ਪਰ ਮਾਤਾ ਚੁੱਪ ਨਹੀਂ ਹੋ ਰਹੀ ਸੀ। ਹੁਣ ਸਾਰੇ ਜਾਣੇ ਪਰੇਸ਼ਾਨ ਸੀ।
ਕਿਉਂਕਿ ਮਾਤਾ ਬੋਲ ਕੇ ਕੁਝ ਨਹੀਂ ਦੱਸ ਰਹੀ ਸੀ। ਤੇ ਫਿਰ ਕੰਡਕਟਰ ਨੂੰ ਇੱਕ ਗੱਲ ਸੁੱਝੀ। ਉਸਨੇ ਮਾਤਾ ਦੇ ਹੱਥੋਂ ਉਹ ਝੋਲਾ ਫੜ ਲਿਆ ਜੋ ਹੱਥਾਂ ਦੇ ਵਿੱਚ ਘੁੱਟ ਕੇ ਫੜੀ ਬੈਠੀ ਸੀ। ਜਿਉਂ ਹੀ ਉਸਨੇ ਝੋਲਾ ਖੋਲ੍ਹਿਆ ਤਾਂ ਉਹਦੇ ਰੌਂਗਟੇ ਖੜ੍ਹੇ ਹੋ ਗਏ। ਉਸਦੇ ਹੋਸ਼ ਉੱਡ ਗਏ ਸੀ। ਉਸ ਝੋਲੇ ਦੇ ਵਿੱਚ ਕੁਝ ਅਜਿਹਾ ਨਿਕਲਿਆ ਕਿ ਸਵਾਰੀਆਂ ਵੀ ਹੈਰਾਨ ਪਰੇਸ਼ਾਨ ਹੋ ਗਈਆਂ। ਉਹਨਾਂ ਨੇ ਉਹ ਬੱਸ ਉੱਥੇ ਹੀ ਰੋਕ ਲਈ ਤੇ ਫਿਰ ਜੋ ਹੋਇਆ, ਉਸ ਝੋਲੇ ਦੀ ਤਸਵੀਰ ਨੇ ਸਭ ਸੱਚ ਬਿਆਨ ਕਰ ਦਿੱਤਾ। ਬੱਸ ਇੱਕ ਸਾਈਡ 'ਤੇ ਰੋਕ ਕੇ ਲੋਕਾਂ ਨੇ ਮਾਤਾ ਨੂੰ ਚੁੱਪ ਕਰਾਇਆ, ਉਸ ਤੋਂ ਸੱਚਾਈ ਜਾਣਨੀ ਚਾਹੀ। ਅੱਜ ਮਾਤਾ ਨੇ ਆਪਣੀ ਚੁੱਪ ਤੋੜੀ ਸੀ। ਉਹ ਪਤਾ ਨਹੀਂ ਪਿਛਲੇ ਕਿੰਨੇ ਸਮਿਆਂ ਤੋਂ ਇਸ ਤਰ੍ਹਾਂ ਚੁੱਪਚਾਪ ਰੋ ਰਹੀ ਸੀ। ਉਸਨੇ ਦੱਸਿਆ ਕਿ ਮੈਂ ਆਪਣੇ ਘਰ ਦੇ ਵਿੱਚ ਸੁਖੀ ਵਸਦੀ ਸੀ। ਮੇਰੇ ਪਤੀ ਦੇ ਕੋਲੇ 50 ਕਿੱਲੇ ਜ਼ਮੀਨ ਸਨ ਤੇ ਮੇਰਾ ਪਤੀ ਸ਼ਹਿਰ ਦੇ ਵਿੱਚ ਇੱਕ ਮੰਨਿਆ ਪਰਮੰਨਿਆ ਵਕੀਲ ਸੀ। ਮੇਰੇ ਪਤੀ ਨੇ ਕਦੇ ਵੀ ਮੇਰੇ 'ਤੇ ਹੱਥ ਨਹੀਂ ਚੁੱਕਿਆ ਸੀ ਤੇ ਮੇਰੇ ਪਤੀ ਨੇ 4 ਪਲਾਟ ਮੇਰੇ ਨਾਮ ਕਰਵਾਏ ਸੀ। ਪਰ ਕਰੋਨਾ ਦੇ ਵਿੱਚ ਮੇਰੇ ਪਤੀ ਦੀ ਮੌਤ ਹੋ ਗਈ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੈਂ ਬਿਲਕੁਲ ਇਕੱਲੀ ਹੋ ਗਈ ਸੀ। ਪਹਿਲਾਂ ਤਾਂ ਮੇਰੀ ਨੂੰਹ ਪੁੱਤ ਮੇਰੀ ਬਹੁਤ ਦੇਖ ਰੇਖ ਕਰਦੇ ਸੀ। ਉਹ ਮੈਨੂੰ ਬੜਾ ਚੰਗਾ ਸਮਝਦੇ ਸੀ। ਇੱਕ ਦਿਨ ਮੇਰਾ ਪੁੱਤ ਰੋਂਦਾ ਹੋਇਆ ਮੇਰੇ ਕੋਲੇ ਆ ਕੇ ਕਹਿਣ ਲੱਗਿਆ, ਮਾਂ, ਬਿਜ਼ਨਸ ਦੇ ਵਿੱਚ ਮੈਨੂੰ ਬੜਾ ਘਾਟਾ ਹੋ ਗਿਆ। ਮੈਂ ਨਵਾਂ ਬਿਜ਼ਨਸ ਸ਼ੁਰੂ ਕੀਤਾ ਸੀ। ਮੈਨੂੰ ਲੱਗਦਾ ਕਿ ਹੁਣ ਮੈਨੂੰ ਬਾਪੂ ਵਾਲੀ ਜ਼ਮੀਨ ਵੇਚਣੀ ਪਵੇਗੀ। ਮੈਂ ਕਿਹਾ, ਨਾ ਪੁੱਤ, ਆਪਾਂ ਜ਼ਮੀਨ ਨਹੀਂ ਵੇਚਣੀ, ਤੇਰੇ ਪਿਓ ਨੇ ਕਿੰਨੀ ਮਿਹਨਤ ਨਾਲ ਬਣਾਈ ਆ। ਮੇਰਾ ਪੁੱਤ ਰੋਂਦਾ ਹੋਇਆ ਕਹਿਣ ਲੱਗਿਆ, ਹੁਣ ਕੀ ਕਰੀਏ ਫਿਰ ਮਾਂ, ਜਾਂ ਤਾਂ ਆਪਾਂ ਨੂੰ ਪਲਾਟ ਵੇਚਣੇ ਪੈਣਗੇ। ਮੈਂ ਕਿਹਾ, ਚੱਲ ਪੁੱਤ, ਜੇਕਰ ਤੂੰ ਸੌਖਾ ਹੁੰਦਾ, ਤੇਰੀ ਜਾਨ ਸੌਖੀ ਹੁੰਦੀ ਹੈ ਤਾਂ ਮੇਰੇ ਨਾਮ 'ਤੇ 4 ਪਲਾਟ ਹਨ, ਆਪਾਂ ਉਹ ਪਲਾਟ ਵੇਚ ਦਿੰਦੇ ਹਾਂ। ਮੈਂ ਪੇਪਰਾਂ 'ਤੇ ਸਾਈਨ ਕਰ ਦਿੱਤੇ। ਮੇਰਾ ਪੁੱਤ ਕਹਿਣ ਲੱਗਿਆ, ਮਾਂ, ਮੈਂ ਚਾਰੇ ਪਲਾਟ ਵੇਚ ਦਿੱਤੇ, ਹੁਣ ਮੇਰੇ ਬਿਜ਼ਨਸ ਠੀਕ ਚੱਲ ਰਿਹਾ, ਹੁਣ ਚਿੰਤਾ ਵਾਲੀ ਕੋਈ ਗੱਲ ਨਹੀਂ। ਇੱਕ ਦਿਨ ਮੈਨੂੰ ਬੈਠੀ ਨੂੰ ਚੱਕਰ ਆਉਣ ਲੱਗੇ। ਮੈਨੂੰ ਹੌਲੀ-ਹੌਲੀ ਚੱਕਰ ਵੱਧਦੇ ਗਏ ਤੇ ਹੌਲੀ-ਹੌਲੀ ਮੈਂ ਗੱਲਾਂ ਭੁੱਲਣ ਲੱਗ ਗਈ। ਇੱਕ ਦਿਨ ਮੈਨੂੰ ਮੇਰੇ ਨੂੰਹ ਪੁੱਤ ਡਾਕਟਰ ਦੇ ਕੋਲੇ ਲੈ ਗਏ ਤੇ ਬਾਅਦ ਦੇ ਵਿੱਚ ਮੇਰੇ ਪੁੱਤ ਨੇ ਦੱਸਿਆ ਕਿ ਮਾਂ, ਡਾਕਟਰ ਨੇ ਇੱਕ ਚਿੰਤਾ ਵਾਲੀ ਗੱਲ ਦੱਸੀ ਹੈ। ਉਹਨਾਂ ਨੇ ਕਿਹਾ ਕਿ ਤੁਹਾਡੀ ਮਾਂ ਡਿਪਰੈਸ਼ਨ ਦੇ ਵਿੱਚ ਹੈ, ਇਸ ਲਈ ਇਹ ਗੱਲਾਂ ਭੁੱਲ ਜਾਂਦੀ ਹੈ, ਚੀਜ਼ਾਂ ਰੱਖ ਕੇ ਵੀ ਭੁੱਲ ਜਾਂਦੀ ਹੈ। ਮਾਂ, ਮੈਂ ਕਹਿੰਦਾ ਸੀ ਕਿ ਜੇਕਰ ਘਰ ਮੇਰੇ ਨਾਮ 'ਤੇ ਕਰਵਾ ਦੇਵੇਂ ਤਾਂ ਤੂੰ ਆਪਣੀ ਟੈਨਸ਼ਨ ਤੋਂ ਫ੍ਰੀ ਹੋ ਜਾਵੇਂਗੀ, ਨਹੀਂ ਤਾਂ ਮਾਂ ਪਤਾ ਹੀ ਹੈ ਆਖਿਰ ਨੂੰ ਇਹ ਘਰ ਮੇਰੇ ਨਾਂ ਹੀ ਹੋਣਾ ਹੈ। ਜੇਕਰ ਤੂੰ ਮੇਰੇ ਨਾਮ ਕਰਵਾ ਦੇਵੇਂ ਤਾਂ ਤੇਰੇ ਸਿਰ ਤੋਂ ਵੀ ਬੋਝ ਲਹਿ ਜਾਵੇਗਾ। ਮੈਂ ਵੀ ਸੋਚਿਆ ਕਿ ਚਲੋ ਕੋਈ ਨਾ, ਮੇਰਾ ਪੁੱਤ ਹੈ, ਇਹ ਘਰ ਮੇਰੇ ਪੁੱਤ ਦਾ ਹੀ ਹੋਣਾ ਹੈ। ਅੰਤ ਨੂੰ ਮੈਂ ਪੁੱਤ ਦੇ ਨਾਮ 'ਤੇ ਘਰ ਕਰਵਾ ਦਿੱਤਾ, ਪਰ ਮੈਨੂੰ ਨਹੀਂ ਪਤਾ ਸੀ ਕਿ ਉਸ ਘਰ ਦੇ ਵਿੱਚ ਉਸ ਦਿਨ ਮੇਰੀ ਆਖਰੀ ਰਾਤ ਸੀ। ਅਗਲੇ ਦਿਨ ਸਵੇਰੇ ਮੇਰੀ ਨੂੰਹ ਨੇ ਮੈਨੂੰ ਚਾਹ ਦਾ ਕੱਪ ਨਾ ਦਿੱਤਾ। ਮੈਂ ਬੜੀਆਂ ਆਵਾਜ਼ਾਂ ਮਾਰੀਆਂ। ਅੱਗੋਂ ਨੂੰਹ ਆ ਕੇ ਕਹਿੰਦੀ, ਸੰਘ ਪਾੜੀ ਜਾਂਦੀ ਆਂ, ਚੁੱਪ ਕਰਕੇ ਬੈਠਾ ਨਹੀਂ ਜਾਂਦਾ। ਮੈਂ ਤਾਂ ਇੰਨਾ ਸੁਣ ਕੇ ਹੈਰਾਨ ਪਰੇਸ਼ਾਨ ਰਹਿ ਗਈ ਸੀ। 24 ਘੰਟੇ ਮੰਮੀ ਜੀ ਮੰਮੀ ਜੀ ਕਰਨ ਵਾਲੀ ਅੱਜ ਮੈਨੂੰ ਬੁੜੀ ਬੁੜੀ ਕਹਿ ਰਹੀ ਸੀ ਤੇ ਕਹਿ ਰਹੀ ਸੀ ਕਿ ਸੰਘ ਪਾੜੀ ਜਾਂਦੀ ਆਂ। ਮੈਨੂੰ ਪੂਰੀ ਆਸ ਸੀ ਕਿ ਮੇਰਾ ਮੁੰਡਾ ਇਸ ਦੀ ਅਕਲ ਟਿਕਾਣੇ ਲਿਆਵੇਗਾ। ਸ਼ਾਮ ਨੂੰ ਜਦੋਂ ਮੇਰਾ ਮੁੰਡਾ ਆਇਆ ਤਾਂ ਮੈਂ, ਬੇਟਾ, ਅੱਜ ਤੱਕ ਮੈਂ ਤੁਹਾਨੂੰ ਬੇਟੇ ਤੋਂ ਬਿਨਾਂ ਨਹੀਂ ਬੋਲੀ ਤੇ ਤੁਸੀਂ ਵੀ ਮੈਨੂੰ ਮੰਮੀ ਜੀ ਤੋਂ ਬਿਨਾਂ ਨਹੀਂ ਬੋਲੇ, ਪਰ ਅੱਜ ਤੇਰੀ ਘਰਵਾਲੀ ਨੇ ਮੈਨੂੰ ਬੁੜ੍ਹੀ ਕਿਹਾ, ਮੈਨੂੰ ਚਾਹ ਦਾ ਕੱਪ ਨਹੀਂ ਦਿੱਤਾ, ਮੈਨੂੰ 3600 ਗੱਲਾਂ ਸੁਣਾਈਆਂ ਕਿ ਬੇਟਾ, ਮੇਰੀ ਘਰ ਦੇ ਵਿੱਚ ਬਸ ਹੁਣ ਇਹੀ ਇੱਜ਼ਤ ਰਹਿ ਗਈ। ਅੱਗੋਂ ਮੇਰਾ ਪੁੱਤ ਕਹਿਣ ਲੱਗਿਆ, ਉਹ ਮਾਂ, ਜੇਕਰ ਚੁੱਪ ਕਰਕੇ ਰੋਟੀ ਖਾਣੀ ਆ ਤਾਂ ਚੁੱਪ ਕਰਕੇ ਖਾਈ ਜਾ, ਜੇਕਰ ਰੋਟੀ ਖਾਣੀ ਆ ਤਾਂ ਫਿਰ ਆਪਦਾ ਦੇਖ ਲਾ, ਨਹੀਂ ਤਾਂ। ਇਹ ਸੁਣ ਕੇ ਮੈਂ ਪਾਣੀ ਧਾਣੀ ਹੋ ਗਈ, ਵੇ ਪੁੱਤਰਾ, ਇਹੋ ਜਿਹੀਆਂ ਗੱਲਾਂ ਕਰਦਾ। ਤਾਂ ਅੱਗੋਂ ਮੇਰੀ ਨੂੰਹ ਕਹਿਣ ਲੱਗੀ, ਇਹ ਸਹੀ ਕਹਿ ਰਹੇ ਆ, ਤੈਨੂੰ ਦੋ ਵਕਤ ਦੀ ਰੋਟੀ ਮਿਲਦੀ ਆ, ਚੁੱਪ ਕਰਕੇ ਖਾਧੀ ਨਹੀਂ ਜਾਂਦੀ, ਤੂੰ ਸਾਡੇ ਹਰ ਕੰਮ ਦੇ ਵਿੱਚ ਬੋਲਦੀ ਆ, ਹਰ ਵੇਲੇ ਸਾਡੇ ਤੇ ਨਿਗਾਹ ਰੱਖਦੀ ਆ, ਅਸੀਂ ਕੀ ਕਰਦੇ ਹਾਂ ਕੀ ਨਹੀਂ, 24 ਘੰਟੇ ਤੇਰੀ ਨਿਗਾਹ ਸਾਡੇ ਵਿੱਚ ਰਹਿੰਦੀ ਆ, ਤੇਰੀ ਇੰਨੀ ਉਮਰ ਹੋ ਗਈ, ਤੈਥੋਂ ਆਰਾਮ ਨਾਲ ਬੈਠਾ ਨਹੀਂ ਜਾਂਦਾ, ਫਿਰ ਵੀ ਤੂੰ ਨਹੀਂ ਹਟਦੀ ਨਗੋਚਾਂ ਕਰਨੋਂ। ਨੂੰਹ ਨੇ ਅਜਿਹੀਆਂ ਗੱਲਾਂ ਕਹੀਆਂ ਕਿ ਮੇਰੇ ਸੀਨੇ ਤੀਰ ਵਾਂਗੂ ਚੁੱਭ ਗਈਆਂ। ਮੈਂ ਨੂੰਹ ਨੂੰ ਕਿਹਾ, ਵੇਖ ਬੇਟਾ, ਅਸੀਂ ਇਹ ਘਰ-ਬਾਰ ਬਣਾਇਆ, ਜ਼ਮੀਨ ਜਾਇਦਾਦ ਬਣਾਈਆਂ, ਤੇਰੇ ਪਾਪਾ ਜੀ ਨੇ ਕਿੰਨੀ ਮਿਹਨਤ ਕੀਤੀ, ਇਸ ਦਾ ਮਤਲਬ ਇਹ ਨਹੀਂ ਤੁਸੀਂ ਸਭ ਕੁਝ ਲੈ ਕੇ ਸਾਨੂੰ ਇਸ ਤਰ੍ਹਾਂ ਪੁੱਛੋ ਹੀ ਨਾ। ਦੂਜੇ ਪਾਸੇ ਮੈਂ ਕਿਹਾ, ਅਜੇ ਤਾਂ ਉਹ ਅੱਖਾਂ ਮੀਚ ਗਏ, ਜੇਕਰ ਜਿਉਂਦੇ ਹੁੰਦੇ ਉਹਨਾਂ ਦਾ ਤਾਂ ਕਲੇਜਾ ਮੂੰਹ ਵਿੱਚ ਆ ਜਾਣਾ ਸੀ ਤੁਹਾਡੀਆਂ ਇਹ ਗੱਲਾਂ ਸੁਣ ਕੇ। ਮੈਂ ਨੂੰਹ ਨੂੰ ਕਿਹਾ ਕਿ ਕੋਈ ਨਹੀਂ, ਮੈਂ ਤੇਰੇ ਮਾਂ-ਬਾਪ ਦੇ ਨਾਲ ਗੱਲ ਕਰਾਂਗੀ। ਇਸ ਨੂੰ ਕੁਝ ਸਮਝਾਓ, ਇਹ ਮੈਨੂੰ ਇਸ ਤਰ੍ਹਾਂ ਬੋਲਦੀ ਆ। ਬਸ ਮੇਰਾ ਇਹੀ ਕਹਿਣ ਦੀ ਦੇਰ ਸੀ ਕਿ ਮੇਰੇ ਨੂੰਹ ਭੱਜ ਕੇ ਪੈ ਗਈ, ਅੱਛਾ, ਹੁਣ ਤੂੰ ਮੇਰੇ ਪੇਕਿਆਂ ਨੂੰ ਲੁੱਤੀਆਂ ਲਾਵੇਂਗੀ? ਮੇਰਾ ਮੁੰਡਾ ਕਹਿ ਰਿਹਾ ਸੀ, ਖਬਰਦਾਰ ਮੇਰੇ ਸਹੁਰਿਆਂ ਦੇ ਨਾਲ ਗੱਲ ਕੀਤੀ ਤਾਂ। ਘਰੇ ਮੇਰਾ ਜਲੂਸ ਕੱਢ ਹੀ ਰੱਖਿਆ, ਹੁਣ ਮੇਰੇ ਸਹੁਰੇ ਵੀ ਜਲੂਸ ਕੱਢੇਂਗੀ? ਫਿਰ ਮੇਰੀ ਨੂੰਹ ਨੇ ਮੇਰੇ ਪੁੱਤ ਨੂੰ ਪਤਾ ਨਹੀਂ ਕੀ ਕਿਹਾ ਕਿ ਮੇਰੇ ਪੁੱਤ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਕਿੰਨੇ ਦਿਨ ਮੈਂ ਸੜਕਾਂ 'ਤੇ ਰੁਲਦੀ ਰਹੀ। ਫਿਰ ਇੱਕ ਰੱਬ ਦੇ ਬੰਦੇ ਨੇ ਮੈਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ। ਪਰ ਪੁੱਤ, ਬਿਰਧ ਆਸ਼ਰਮ ਦੇ ਵਿੱਚ ਮੇਰਾ ਬਿਲਕੁਲ ਮਨ ਨਹੀਂ ਲੱਗਦਾ ਸੀ। ਕਿੱਥੇ ਮੈਂ ਇੱਕ ਵਕੀਲ ਦੇ ਘਰ ਵਾਲੀ, ਮੈਂ ਜ਼ਿੰਦਗੀ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਮਾਣੀਆਂ ਸੀ। ਮੈਂ ਜਦੋਂ ਵਕੀਲ ਸਾਹਿਬ ਦੇ ਨਾਲ ਜਾਂਦੀ ਹੁੰਦੀ ਸੀ ਤਾਂ ਸਾਰੇ ਮੈਨੂੰ ਭੈਣ ਜੀ, ਭੈਣ ਜੀ ਕਹਿੰਦੇ ਹੁੰਦੇ ਸੀ ਤੇ ਬਿਰਧ ਆਸ਼ਰਮ ਦੇ ਵਿੱਚ ਮੈਂ ਇੱਕ ਕੋਨੇ ਵਿੱਚ ਪਈ ਰਹਿੰਦੀ, ਮੇਰਾ ਉੱਥੇ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ ਤੇ ਫਿਰ ਮੈਂ ਬਿਰਧ ਆਸ਼ਰਮ ਦੇ ਵਿੱਚੋਂ ਚੋਰੀ ਭੱਜ ਆਈ। ਫਿਰ ਸਾਰੇ ਜਾਣੇ ਪੁੱਛਣ ਲੱਗੇ, ਤੇਰੇ ਝੋਲੇ ਦੇ ਵਿੱਚ ਇਹ ਫੋਟੋ ਕਿਵੇਂ ਪਾਈ, ਇਹ ਕਦੋਂ ਪਾਈ? ਕਹਿਣ ਲੱਗੀ, ਪੁੱਤ, ਇਹ ਤਾਂ ਹਰ ਵਕਤ ਹੀ ਫੋਟੋ ਮੇਰੇ ਕੋਲੇ ਰਹਿੰਦੀ ਹੈ, ਮੇਰੇ ਪਤੀ ਦੀ ਫੋਟੋ ਹੈ ਤੇ ਜਦੋਂ ਮੈਨੂੰ ਮੇਰੇ ਪੁੱਤ ਨੂੰਹ ਨੇ ਘਰੋਂ ਕੱਢਿਆ ਤਾਂ ਮੈਂ ਕੰਧ ਤੋਂ ਇਹ ਤਸਵੀਰ ਲਾਹ ਲਈ ਸੀ, ਕਿਉਂਕਿ ਮੈਂ ਆਪਣੇ ਪਤੀ ਨੂੰ ਆਪਣੇ ਤੋਂ ਅਲੱਗ ਨਹੀਂ ਕਰਨਾ ਚਾਹੁੰਦੀ ਸੀ ਤੇ ਹਰ ਵੇਲੇ ਪਰਛਾਵੇਂ ਦੀ ਤਰ੍ਹਾਂ ਇਸ ਤਸਵੀਰ ਨੂੰ ਆਪਣੇ ਨਾਲ ਹੀ ਰੱਖਦੀ ਸੀ। ਤੇ ਉਸੇ ਤਸਵੀਰ ਨੂੰ ਦੇਖ ਕੇ ਸਾਰੇ ਬੱਸ ਦੀਆਂ ਸਵਾਰੀਆਂ, ਕੰਡਕਟਰ ਦੇ ਰੌਂਗਟੇ ਖੜ੍ਹੇ ਹੋ ਗਏ ਸੀ, ਕਿਉਂਕਿ ਉਹ ਸ਼ਹਿਰ ਦਾ ਮੰਨਿਆ ਪਰਮੰਨਿਆ ਵਕੀਲ ਸੀ ਤੇ ਉਸ ਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਸੀ। ਸਾਰਿਆਂ ਦੇ ਹੋਸ਼ ਉੱਡ ਗਏ ਸੀ ਕਿ ਇੰਨੇ ਮੰਨੇ ਪਰਮੰਨੇ ਵਕੀਲ ਦੀ ਘਰਵਾਲੀ ਤੇ ਅੱਜ ਇਹਨਾਂ ਹਾਲਾਤਾਂ ਦੇ ਵਿੱਚ। ਫਿਰ ਬੱਸ ਦਾ ਡਰਾਈਵਰ ਕਹਿਣ ਲੱਗਿਆ ਕਿ ਆਪਾਂ ਨੂੰ ਮਾਤਾ ਦੇ ਘਰ ਤੱਕ ਜਾਣਾ ਚਾਹੀਦਾ ਹੈ। ਸਵਾਰੀਆਂ ਨੂੰ ਹੋਰ ਬੱਸ 'ਤੇ ਚੜ੍ਹਾ ਦਿੱਤਾ ਸੀ। ਡਰਾਈਵਰ ਨੇ ਬੱਸ ਉੱਥੇ ਹੀ ਲਾਹ ਦਿੱਤੀ ਸੀ। ਉਸਦਾ ਵੀ ਕਾਲਜਾ ਮੂੰਹ ਵਿੱਚ ਆ ਗਿਆ ਸੀ। ਕੰਡਕਟਰ ਤੇ ਡਰਾਈਵਰ ਇੱਕ ਗੱਡੀ ਕਰਾ ਕੇ ਮਾਤਾ ਦੇ ਘਰ ਤੱਕ ਪਹੁੰਚ ਗਏ ਸੀ। ਮਾਤਾ ਦੇ ਘਰੇ ਉਸਦੀ ਨੂੰਹ ਕਿੱਟੀ ਪਾਰਟੀ ਚਲਾ ਰਹੀ ਸੀ। ਉਸ ਦੀਆਂ ਬਹੁਤ ਸਾਰੀਆਂ ਸਹੇਲੀਆਂ ਆਈਆਂ ਹੋਈਆਂ ਸੀ ਤੇ ਉਸਦਾ ਬੇਟਾ ਕਿਤੇ ਘੁੰਮਣ ਗਿਆ ਹੋਇਆ ਸੀ ਆਪਣੇ ਯਾਰਾਂ ਦੋਸਤਾਂ ਦੇ ਨਾਲ। ਜਦੋਂ ਮਾਤਾ ਨੂੰ ਘਰੇ ਦੇਖਿਆ ਤਾਂ ਉਸ ਦੀ ਨੂੰਹ ਫਿਰ ਬੋਲਣ ਲੱਗੀ, ਪਰ ਡਰਾਈਵਰ ਤੇ ਕੰਡਕਟਰ ਕਹਿਣ ਲੱਗੇ, "ਖਬਰਦਾਰ ਭੈਣ ਜੀ, ਜੇਕਰ ਮਾਤਾ ਨੂੰ ਕੁਝ ਵੀ ਕਿਹਾ ਤਾਂ ਇਹ ਘਰ ਮਾਤਾ ਦਾ ਹੀ ਹੈ।" ਪਰ ਨੂੰਹ ਕਹਿਣ ਲੱਗੀ, "ਨਹੀਂ, ਇਹ ਘਰ ਸਾਡਾ।" ਇੰਨੇ ਨੂੰ ਪੁਲਿਸ ਵੀ ਆ ਗਈ, ਜਿਸ ਨੂੰ ਡਰਾਈਵਰ ਤੇ ਕੰਡਕਟਰ ਨੇ ਪਹਿਲਾਂ ਹੀ ਫੋਨ ਕਰ ਦਿੱਤਾ ਸੀ। ਪੁਲਿਸ ਨੇ ਆ ਕੇ ਪੁੱਛਿਆ, ਕੀ ਗੱਲ ਹੈ? ਤਾਂ ਮਾਤਾ ਨੇ ਸਾਰੀ ਗੱਲ ਦੱਸੀ। ਅੱਗੋਂ ਉਸ ਦੀ ਨੂੰਹ ਕਹਿਣ ਲੱਗੀ, "ਇਹ ਘਰ ਮੇਰਾ ਹੈ, ਇਹ ਘਰ ਮੇਰੇ ਪਤੀ ਦੇ ਨਾਮ 'ਤੇ ਹੈ। ਅਸੀਂ ਇਸ ਬੁੱਢੀ ਔਰਤ ਨੂੰ ਕਦੋਂ ਦਾ ਇਸ ਘਰ ਤੋਂ ਬਾਹਰ ਕਰ ਚੁੱਕੇ ਹਾਂ।" ਪਰ ਮਾਤਾ ਕਹਿਣ ਲੱਗੀ, "ਆਹ ਦੇਖੋ, ਮੈਂ ਵਸੀਅਤ ਬਦਲ ਦਿੱਤੀ ਹੈ।" ਘਰ ਵਿੱਚ ਆਉਣ ਤੋਂ ਪਹਿਲਾਂ ਹੀ ਮਾਤਾ ਜੀ ਨੇ ਉਹ ਵਸੀਅਤ ਬਦਲ ਦਿੱਤੀ ਸੀ। ਡਰਾਈਵਰ ਤੇ ਕੰਡਕਟਰ ਨੇ ਮਾਤਾ ਜੀ ਦੀ ਮਦਦ ਕੀਤੀ ਸੀ ਤੇ ਜਦੋਂ ਪੁਲਿਸ ਵਾਲਿਆਂ ਨੇ ਨਵੀਂ ਵਸੀਅਤ ਦੇਖੀ, ਉਹਨਾਂ ਨੇ ਮਾਤਾ ਦੀ ਨੂੰਹ ਨੂੰ ਕਿਹਾ, "ਹੁਣ ਇਹ ਘਰ ਤੁਹਾਡਾ ਨਹੀਂ, ਇਹ ਘਰ ਮਾਤਾ ਜੀ ਦਾ ਹੈ।" ਤੇ ਮਾਤਾ ਜੀ ਨੇ ਸਾਰੀ ਜ਼ਮੀਨ ਵੀ ਆਪਣੇ ਨਾਮ 'ਤੇ ਕਰਵਾ ਲਈ ਸੀ, ਕਿਉਂਕਿ ਪਹਿਲਾਂ ਵੀ ਵਕੀਲ ਨੇ ਜ਼ਮੀਨ ਆਪਣੀ ਘਰਵਾਲੀ ਦੇ ਨਾਮ ਹੀ ਕਰਵਾਈ ਸੀ, ਪਰ ਮਾਤਾ ਨੇ ਮੁੰਡੇ ਦੇ ਨਾਮ ਕਰਵਾ ਦਿੱਤੀ ਸੀ। ਤੇ ਹੁਣ ਮਾਤਾ ਨੇ ਆਪਣੀ ਵਸੀਅਤ ਫਿਰ ਵਾਪਸ ਲੈ ਲਈ ਸੀ। ਇਹ ਜ਼ਮੀਨ ਮੇਰੀ ਹੈ ਤੇ ਮੈਂ ਆਪਣੇ ਨਾਮ 'ਤੇ ਰੱਖਾਂਗੀ। ਮੇਰੀ ਨੂੰਹ ਪੁੱਤ ਮੇਰੀ ਸੇਵਾ ਨਹੀਂ ਕਰਦੇ। ਜਦੋਂ ਅਗਲੇ ਦਿਨ ਪੁੱਤ ਘੁੰਮ ਫਿਰ ਕੇ ਆਇਆ ਤੇ ਦੇਖ ਕੇ ਰੌਂਗਟੇ ਖੜ੍ਹੇ ਹੋ ਗਏ। ਘਰ ਦੇ 'ਚ ਇਕੱਲੀ ਮਾਤਾ ਬੈਠੀ ਹੋਈ ਸੀ, ਨੂੰਹ ਨਹੀਂ ਸੀ। ਪੁੱਛਣ ਲੱਗਿਆ, "ਮੇਰੀ ਘਰਵਾਲੀ ਕਿੱਥੇ ਹੈ?" ਮਾਤਾ ਨੇ ਪੁੱਠਾ ਹੱਥ ਮਾਰ ਦਿੱਤਾ, "ਮੈਨੂੰ ਨਹੀਂ ਪਤਾ, ਕਿੱਥੋਂ ਆਇਆਂ, ਜਿੱਧਰੋਂ ਆਇਆਂ ਉੱਧਰ ਹੀ ਚਲਾ ਜਾ।" ਬੇਸ਼ੱਕ ਇਹ ਕਹਿੰਦੇ ਹੋਏ ਮਾਤਾ ਦਾ ਅੰਦਰੋਂ ਦਿਲ ਰੋ ਰਿਹਾ ਸੀ, ਪਰ ਉਸਨੇ ਦਿਲ ਤਕੜਾ ਕਰਕੇ ਕਿਹਾ। ਹੁਣ ਮਾਤਾ ਨੇ ਆਪਣੇ ਘਰ ਦੇ ਵਿੱਚ ਬੇਸਹਾਰੇ ਲੋਕਾਂ ਨੂੰ ਰੱਖਣਾ ਸ਼ੁਰੂ ਕਰ ਦਿੱਤਾ ਸੀ। ਚਾਰ ਪੰਜ ਔਰਤਾਂ ਉਸਦੇ ਘਰ ਦੇ ਵਿੱਚ ਆ ਕੇ ਰਹਿਣ ਲੱਗੀਆਂ। ਕੋਈ ਕੱਪੜੇ ਧੋਂਦੀ, ਕੋਈ ਖਾਣਾ ਬਣਾਉਂਦੀ, ਕੋਈ ਸਾਫ਼ ਸਫਾਈ ਕਰਦੀ। ਇਸ ਤਰ੍ਹਾਂ ਰਲ ਮਿਲ ਕੇ ਸਾਰੇ ਘਰ ਦੇ ਕੰਮ ਹੋ ਜਾਂਦੇ ਸੀ ਤੇ ਮਾਤਾ ਦਾ ਘਰੇ ਜੀਅ ਲੱਗਿਆ ਰਹਿੰਦਾ ਸੀ, ਕਿਉਂਕਿ ਬਿਰਧ ਆਸ਼ਰਮ ਦੇ ਵਿੱਚ ਉਸਦਾ ਦਿਲ ਨਹੀਂ ਲੱਗਦਾ ਸੀ, ਕਿਉਂਕਿ ਆਪਣੇ ਘਰ ਤੋਂ ਬਾਹਰ ਸੀ। ਇਸ ਘਰ ਦੇ ਵਿੱਚ ਉਸਦੇ ਪਤੀ ਦੀਆਂ ਯਾਦਾਂ ਵਸਦੀਆਂ ਸੀ, ਇਸ ਲਈ ਇਸ ਘਰ ਦੇ ਵਿੱਚ ਉਸਦਾ ਬਹੁਤ ਮਨ ਲੱਗਦਾ ਸੀ। ਤੇ ਹੁਣ ਉਹ ਸਾਰੇ ਬੇਸਹਾਰੀਆਂ ਔਰਤਾਂ ਨੂੰ ਆਪਣੇ ਘਰ ਦੇ ਵਿੱਚ ਰੱਖਦੀ ਸੀ। ਆਪਣੇ ਨੂੰਹ ਪੁੱਤ ਨੂੰ ਉਹਨੇ ਕਹਿ ਦਿੱਤਾ ਸੀ, "ਆਪਣਾ ਕਮਾਓ ਤੇ ਖਾਓ, ਮੈਂ ਤੁਹਾਨੂੰ ਫੁੱਟੀ ਕੌੜੀ ਨਹੀਂ ਦੇਵਾਂਗੀ, ਕਿਉਂਕਿ ਜੇ ਤੁਸੀਂ ਮੇਰਾ ਨਹੀਂ ਕਰਦੇ ਫਿਰ ਮੈਂ ਤੁਹਾਡਾ ਕਿਉਂ ਕਰਾਂ?" ਬੇਸ਼ੱਕ ਮਾਂ-ਬਾਪ ਆਪਣੀ ਔਲਾਦ ਦੇ ਲਈ ਬਹੁਤ ਕੁਝ ਕਰਦੇ ਆ, ਬਿਨਾਂ ਸਵਾਰਥ ਦੇ ਕਰਦੇ ਆ, ਪਰ ਜਦੋਂ ਔਲਾਦ ਹੀ ਬੁੱਢੇ ਮਾਂ-ਬਾਪ ਨੂੰ ਧੱਕੇ ਮਾਰ ਕੇ ਘਰੋਂ ਕੱਢ ਦੇਵੇ ਤਾਂ ਫਿਰ ਉੱਥੇ ਮਾਂ-ਬਾਪ ਵੀ ਆਪਣਾ ਦਿਲ ਪੱਥਰ ਕਰਕੇ ਔਲਾਦ ਨੂੰ ਮੂੰਹ ਮੋੜ ਤੋੜ ਜਵਾਬ ਦਿੰਦੇ ਆ।
ਤੇ ਦੇਣਾ ਵੀ ਚਾਹੀਦਾ ਹੈ। ਇਹੋ ਜਿਹੀ ਔਲਾਦ ਦੇ ਨਾਲ ਐਵੇਂ ਹੀ ਕਰਨਾ ਚਾਹੀਦਾ ਹੈ, ਜਿਹੜੀ ਸਾਰੀ ਧਨ ਦੌਲਤ ਲੈ ਕੇ ਬੁੱਢੇ ਮਾਪਿਆਂ ਨੂੰ ਠੇਡੇ ਮਾਰ ਕੇ ਘਰੋਂ ਕੱਢਦੀ ਹੈ। ਜੇਕਰ ਕੰਡਕਟਰ ਤੇ ਡਰਾਈਵਰ ਮਾਤਾ ਜੀ ਦਾ ਸਾਥ ਨਾ ਦਿੰਦੇ ਤਾਂ ਸ਼ਾਇਦ ਪੂਰੀ ਉਮਰ ਮਾਤਾ ਸੜਕਾਂ 'ਤੇ ਰੁਲਦੀ ਫਿਰਦੀ। ਉਹਨਾਂ ਨੇ ਇਨਸਾਨੀਅਤ ਦਿਖਾਈ ਤੇ ਬੁੱਢੀ ਮਾਤਾ ਦਾ ਸਾਥ ਦਿੱਤਾ। ਹੁਣ ਉਹਨਾਂ ਦਾ ਧੰਨਵਾਦ ਕਰਦੀ ਹੈ ਤੇ ਆਖਦੀ ਹੈ, ਪੁੱਤ ਮੈਨੂੰ ਮਿਲ ਕੇ ਜਾਂਦੇ ਰਿਹਾ ਕਰੋ। ਤੇ ਉਹ ਮਾਤਾ ਨੂੰ ਜਦੋਂ ਉਹ ਟਾਈਮ ਮਿਲਦਾ ਜ਼ਰੂਰ ਮਿਲ ਕੇ ਜਾਂਦੇ ਤੇ ਮਾਤਾ ਆਖਦੀ, ਜੇਕਰ ਕੋਈ ਵੀ ਕੰਮ ਹੋਵੇ ਤਾਂ ਬੇਝਿਜਕ ਦੱਸਣਾ, ਕਿਉਂਕਿ ਮਾਤਾ ਦੇ ਕੋਲੇ ਜ਼ਮੀਨ ਵੀ ਬਹੁਤ ਹੈ ਤੇ ਪੈਸਾ ਵੀ ਬਹੁਤ ਹੈ। ਉਹ ਹੁਣ ਗਰੀਬ ਲੋਕਾਂ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਹੈ, ਪਰ ਮੁੜ ਕੇ ਉਸਨੇ ਆਪਣੇ ਨੂੰਹ ਪੁੱਤ ਦਾ ਚਿਹਰਾ ਨਹੀਂ ਦੇਖਿਆ। ਸੋ ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮਾਤਾ ਨੇ ਆਪਦੇ ਨੂੰਹ ਪੁੱਤ ਦੇ ਨਾਲ ਜੋ ਕੀਤਾ ਉਹ ਸਹੀ ਕੀਤਾ।